ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Simran Kitchen and Vlog 'ਚ। ਹੋਰ ਤੁਸੀਂ ਸਭ ਠੀਕ ਠਾਕ ਆ? ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਲੱਗੇ ਆ ਆਪਣਾ ਜਿਹੜਾ ਅੱਜ ਦਾ ਵਲੌਗ ਬਣਾਉਣ, ਤੇ ਆਪਾਂ ਬਹੁਤ ਹੋਰ ਵੀ ਬੜੇ ਕੰਮ ਸੀ ਜਿਹੜੇ ਕੀਤੇ ਤੇ ਬੜੇ ਹੋਰ ਵੀ ਖਲਾਰੇ ਪਏ। ਨਾਲ ਹੀ ਨਾਲ ਆਪਾਂ ਤੁਹਾਨੂੰ ਖਲਾਰੇ ਵੀ ਵਿਖਾਵਾਂਗੇ ਕਿ ਕਿੰਨਾ ਕੁ ਖਲਾਰਾ ਜਿਹੜਾ ਸਾਡਾ ਵਾ ਸਾਡੇ ਆਉਣ ਤੇ ਪਿਆ ਹੋਇਆ ਵਾ। ਤੇ ਇੱਕ ਸਭ ਤੋਂ ਜਿਹੜੀਆਂ ਜ਼ਰੂਰੀ ਚੀਜ਼ਾਂ ਵਾ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕੀ ਸ਼ਾਪਿੰਗ ਕੀਤੀ ਤੇ ਉਹਨੂੰ ਹੁਣ ਆਪਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦਾ ਇਸਤੇਮਾਲ ਕਰਨਾ, ਇਹ ਵੀ ਤੁਹਾਨੂੰ ਆਪਾਂ ਨਾਲ ਹੀ ਵਿਖਾਉਂਦੇ ਆ। ਤੇ ਇੱਧਰ ਆਪਾਂ ਰੋਟੀ ਰੋਟੀ ਬਣਾ ਕੇ ਸਾਰਾ ਕੁਝ ਕਰਕੇ ਹੋ ਗਏ ਫ੍ਰੀ, ਤੇ ਹੁਣ ਆਪਾਂ ਲੱਗੇ ਸੀ ਵੀਡੀਓ ਬਣਾਉਣ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਲ ਸਾਡੇ ਜੁੜੇ ਰਹੋ, ਆਪਾਂ ਤੁਹਾਨੂੰ ਸਭ ਦਿਖਾਵਾਂਗੇ। ਬਾਕੀ ਵੀਡੀਓ ਜਿਹੜੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਹਦੇ ਵਿੱਚ ਬਹੁਤ ਹੀ ਵਧੀਆ ਵਧੀਆ ਅਸੀਂ ਜਿਹੜੀ ਵੀਡੀਓ ਵਿਖਾਉਣ ਵਾਲੇ, ਜਿਸ ਤਰ੍ਹਾਂ ਕਿ ਬਹੁਤ ਚੰਗੀ ਜਾਣਕਾਰੀ ਵੀ ਆਪਾਂ ਤੁਹਾਨੂੰ ਦਿਆ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਆਪਣੇ ਡੇਲੀ ਦੇ ਵਲੌਗ ਵੀ, ਤੇ ਆਪਣਾ ਤੁਹਾਨੂੰ ਰੈਸਿਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਅੱਜ ਦੀ ਜਿਹੜੀ ਆ ਉਹ ਸ਼ੇਅਰ ਕਰਾਉਂਦੇ ਆ, ਤੇ ਚਲੋ ਆ ਜਾਓ ਫਿਰ। ਅੱਜ ਆਪਾਂ ਅੱਜ ਦੇਖੋ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ ਉਹ ਬੜੀ ਹੀ ਜ਼ਰੂਰੀ ਜਿਹੜੀ ਜਾਣਕਾਰੀ ਆ। ਜਿਹੜੇ ਵੀ ਭੈਣ ਭਰਾ ਮਿੱਟੀ ਦੇ ਭਾਂਡੇ ਜਿਹੜੇ ਇਸਤੇਮਾਲ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਇਹਨਾਂ ਦਾ ਜਦੋਂ ਆਪਾਂ ਮਿੱਟੀ ਦੇ ਭਾਂਡੇ ਲਿਆਉਂਦੇ ਆ ਤੇ ਕਿਸ ਤਰ੍ਹਾਂ ਆਪਾਂ ਇਹਨਾਂ ਦਾ ਇਸਤੇਮਾਲ ਕਰਨਾ ਵਾ ਤੇ ਕਿਸ ਤਰ੍ਹਾਂ ਇਹਨਾਂ ਵਿੱਚ ਫਿਰ ਸਾਨੂੰ ਫਾਇਦਾ ਹੋਊਗਾ, ਕਿਉਂਕਿ ਜੇ ਆਪਾਂ ਲਿਆ ਕੇ ਤੇ ਆਪਾਂ ਨੂੰ ਪਤਾ ਨਾ ਹੋਇਆ ਕਿਸ ਤਰ੍ਹਾਂ ਇਸਤੇਮਾਲ ਕਰਨਾ ਤੇ ਫਿਰ ਸਾਨੂੰ ਨੁਕਸਾਨ ਵੀ ਹੋ ਜਾਂਦਾ ਹਨਾ। ਦੇਖੋ ਇੱਧਰ ਆਪਾਂ ਜਿਹੜਾ ਵਾ ਮਿੱਟੀ ਦਾ ਆਪਣਾ ਕੁੰਡਾ ਲਿਆਂਦਾ ਵਾ ਨਵਾਂ, ਤੇ ਉਹਦੇ ਵਿੱਚ ਆਪਾਂ ਜਿਹੜਾ ਵਾ ਚੰਗੀ ਤਰ੍ਹਾਂ ਨੂੰ ਧੋ ਧਾ ਕੇ ਵਿੱਚ ਇਹਦੇ ਪਾਣੀ ਪਾਤਾ ਵਾ। ਤੇ ਪਾਣੀ ਆਪਾਂ ਕਿਉਂ ਪਾਇਆ ਤੁਹਾਨੂੰ ਇਹ ਵੀ ਦੱਸ ਦਾਂਗੇ। ਤੇ ਇੱਧਰ ਵੀ ਦੇਖੋ ਆਪਾਂ ਜਿਹੜੀ ਤੌੜੀ ਆ ਚੰਗੀ ਤਰ੍ਹਾਂ ਧੋ ਧਾ ਕੇ ਇਹਨੂੰ ਪਾਣੀ ਪਾਤਾ ਇਹਦੇ ਵਿੱਚ ਹਨਾ। ਤੇ ਇੱਧਰ ਆਪਾਂ ਜਿਹੜੀ ਦਹੀਂ ਜਮਾਉਣ ਵਾਲੀ ਕੁੱਜੀ, ਤੇ ਇਹਦੇ ਵਿੱਚ ਵੀ ਆਪਾਂ ਧੋ ਧਾ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਵੀ ਪਾਣੀ ਪਾਤਾ ਵਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਪਾਣੀ ਪਾਉਣ ਦਾ ਸਾਡਾ ਕਾਰਨ ਕੀ ਆ। ਇੱਧਰ ਆਪਾਂ ਛੋਟੀ ਕੁੱਜੀ ਲਿਆਂਦੀ ਆ, ਜਿਸ ਤਰ੍ਹਾਂ ਬੱਚਿਆਂ ਨੇ ਬਦਾਮ ਜਾਂ ਭਿਉਣੇ ਹੋਣ ਰਾਤ ਨੂੰ ਉਹਦੇ ਵਾਸਤੇ ਆ, ਜਾਂ ਆਪਾਂ ਥੋੜਾ ਜਿਹਾ ਦਹੀਂ ਜਮਾਉਣਾ ਹੋਵੇ, ਕੌਲੀ ਕੁ ਦਹੀਂ ਜਮਾਉਣਾ ਹੋਵੇ ਤੇ ਇਹ ਕੁੱਜੀ ਦੇ ਵਿੱਚ ਬੜੀ ਆਰਾਮ ਨਾਲ ਜੰਮ ਸਕਦਾ। ਇਹਦੇ ਵਿੱਚ ਆਪਾਂ ਜਿਹੜਾ ਵਾ ਕਿਲੋ ਦੇ ਲਾਗੇ ਬੰਨੇ ਜਿਹੜਾ ਵਾ ਅੱਧਾ ਕਿਲੋ ਤੋਂ ਵੱਧ ਦਹੀਂ ਜਮਾ ਸਕਦੇ ਆ ਤੇ ਦਹੀਂ ਠੰਡਾ ਵੀ ਰਹੂਗਾ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਕਿ ਆਪਾਂ ਇਹਨਾਂ ਵਿੱਚ ਪਾਣੀ ਕਿਉਂ ਪਾਇਆ ਵਾ। ਪਾਣੀ ਆਪਾਂ ਇਸ ਲਈ ਪਾਇਆ ਕਿ ਜਿਹੜਾ ਮਿੱਟੀ ਦਾ ਭਾਂਡਾ ਜਦੋਂ ਬਣਦਾ ਵਾ ਨਾ ਤੇ ਉਹਨੂੰ ਲਿਆ ਕੇ ਧੋ ਕੇ ਉਹਦੇ 'ਚ ਪਾਣੀ ਪਾ ਲੈਣ ਦੇ ਨਾਲ ਨਾ ਉਹ ਜਿੰਨਾ ਪਾਣੀ ਉਹਨੂੰ ਜਿੰਨੀ ਜ਼ਰੂਰਤ ਹੋਊਗੀ, ਮਿੱਟੀ ਜਿਹੜੀ ਆ ਪਾਣੀ ਨੂੰ ਸੋਖਦੀ ਆ। ਜੇ ਆਪਾਂ ਇਹਦੇ ਵਿੱਚ ਪਹਿਲਾਂ ਕੋਈ ਚੀਜ਼ ਧਰ ਦਾਂਗੇ ਜਾਂ ਕੋਈ ਚੀਜ਼ ਪਾ ਦਾਂਗੇ, ਮੰਨ ਲਓ ਦੁੱਧ ਹੀ ਪਾਤਾ ਤੇ ਇਹਨੇ ਦੁੱਧ ਸੋਖਣ ਡੈ ਪੈਣਾ ਵਾ, ਠੀਕ ਹੈ। ਤੇ ਜੇ ਆਪਾਂ ਇਹਦੇ ਵਿੱਚ ਕੋਈ ਦਾਲ ਸਬਜ਼ੀ ਕੁਛ ਬਣਾਉਂਦੇ ਆ ਤੇ ਇਹਨੇ ਨਾ ਫਟ ਜਾਣਾ ਵਾ। ਇਸ ਕਰਕੇ ਇਹ ਫਟੇ ਨਾ ਛੇਤੀ, ਇਹ ਟੁੱਟੇ ਨਾ ਛੇਤੀ, ਇਹਨੂੰ ਪੱਕਾ ਕਰਨ ਵਾਸਤੇ ਆਪਾਂ ਇਹਦੇ ਵਿੱਚ ਜਿਹੜਾ ਵਾ ਪਹਿਲਾਂ ਧੋ ਧਾ ਕੇ ਪਾਣੀ ਪਾਇਆ ਵਾ ਤਾਂ ਕਿ ਇਹ ਪਾਣੀ ਪੀ ਲਵੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਜਿਹੜਾ ਪਾਣੀ ਪੀ ਲੂਗੀ ਫਿਰ ਆਪਾਂ ਇਹਨੂੰ ਪਕਾਉਣਾ ਵਾ। ਪਕਾਉਣਾ ਕਿੱਦਾਂ ਆਪਾਂ ਅਗਲੀਆਂ ਵੀਡੀਓ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਆਪਾਂ ਕਿਸ ਤਰ੍ਹਾਂ ਇਹਨੂੰ ਪਕਾਇਆ। ਔਰ ਇਹਦੇ ਵਿੱਚ ਆਪਾਂ ਜਿਹੜਾ ਵਾ ਪਾਣੀ ਇਸ ਲਈ ਪਾਇਆ ਵਾ ਕਿ ਇਹ ਜਿਹੜੀ ਮਤਲਬ ਮਿੱਟੀ ਆ, ਇਹ ਪਾਣੀ ਸੋਖ ਲੇ ਤੇ ਜਦੋਂ ਫਿਰ ਆਪਾਂ ਇਹਦੇ ਵਿੱਚ ਦਹੀਂ ਜਮਾਈਏ ਤੇ ਦਹੀਂ ਜਿਹੜਾ ਵਾ ਮਤਲਬ ਕਿ ਬੜਾ ਹੀ ਸੋਹਣਾ ਜਿਸ ਤਰ੍ਹਾਂ ਦਹੀਂ ਬਣੇ, ਜਿਸ ਤਰ੍ਹਾਂ ਕਿ ਕਰੀਮੀ ਕਰੀਮੀ ਜਿਹਾ। ਜੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾਣੀ ਨਹੀਂ ਪਾਉਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਦਹੀਂ ਜਮਾਵਾਂਗੇ ਤੇ ਦਹੀਂ ਜਿਹੜਾ ਰੁੱਖਾ ਰੁੱਖਾ ਜਿਹਾ ਹੋ ਜਾਣਾ, ਕਿਉਂਕਿ ਇਹਨੇ ਜਿੰਨੀ ਵੀ ਉਹਦੀ ਕਰੀਮ ਆ, ਦੁੱਧ ਦੇ ਵਿੱਚ ਜਿੰਨੀ ਵੀ ਕਰੀਮ ਹੁੰਦੀ, ਮੋਇਸਚਰਾਈਜ਼ਰ, ਇਹਨੇ ਸਾਰਾ ਸੋਖ ਲੈਣਾ ਵਾ। ਇਸ ਤਰ੍ਹਾਂ ਹੀ ਆਪਾਂ ਕੁੰਡੇ ਵਿੱਚ ਵੀ ਇਸੇ ਲਈ ਪਾਣੀ ਪਾਇਆ ਵਾ ਕਿ ਜਦੋਂ ਵੀ ਆਪਾਂ ਇਹਦੇ ਵਿੱਚ ਕੋਈ ਪਿਆਜ਼ ਕੁਛ ਵੀ ਕੁੱਟੀਏ ਤੇ ਇਹਦੇ ਵਿੱਚ ਰੁੱਖਾ ਰੁੱਖਾ ਜਿਹਾ ਨਾ ਰਵੇ, ਇਹ ਬੜਾ ਸੋਹਣਾ ਜਿਹਾ ਜਿਹੜਾ ਵਿੱਚ ਮਸਾਲਾ ਬਣ ਕੇ ਤਿਆਰ ਹੋਵੇ। ਤੇ ਆਪਾਂ ਇਹ ਜਿਹੜੀਆਂ ਚੀਜ਼ਾਂ ਵਾ ਲਿਆਂਦੀਆਂ ਵਾ ਤੇ ਇਹ ਆਪਾਂ ਜਿਹੜੀਆਂ ਚੀਜ਼ਾਂ ਵਾ ਇਹਨਾਂ ਦਾ ਆਪਾਂ ਇਸ ਦਾ ਇਸਤੇਮਾਲ ਕਰਨਾ। ਆਪਾਂ ਸਭ ਤੋਂ ਪਹਿਲਾਂ ਜਿਹੜਾ ਵਾ ਇਹਨਾਂ ਨੂੰ ਪਾਣੀ ਦੇ ਵਿੱਚ ਧੋ ਧਾ ਕੇ ਚੰਗੀ ਤਰ੍ਹਾਂ ਪਾਣੀ ਭਰਤਾ ਵਾ। ਤੇ ਬਾਕੀ ਇੱਧਰ ਵੇਖੋ ਜੀ, ਭਾਂਡੇ ਭੁੰਡੇ ਆਪਾਂ ਜਿਹੜੇ ਧੋ ਕੇ ਰੱਖੇ ਆ, ਕੁਛ ਉੱਧਰ ਰੱਖੇ ਆ ਧੋ ਕੇ, ਕਿਉਂਕਿ ਸਲੈਬ ਜਿਹੜੀ ਤੇ ਇੱਧਰ ਵੇਖੋ ਆਪਾਂ ਜਿਹੜੀ ਸਲੈਬ ਆ ਉਹ ਆਪਾਂ ਬਿਲਕੁਲ ਹੀ ਖਾਲੀ ਰੱਖੀ ਆ, ਕਿਉਂਕਿ ਆਪਾਂ ਇਹਦੇ ਤੇ ਕੋਈ ਵੀ ਭਾਂਡੇ ਜਿਹੜੇ ਨਹੀਂ ਲਗਾਏ ਆ, ਇਸ ਲਈ ਕਿ ਆਪਾਂ ਇਹਨੂੰ ਜਿਹੜਾ ਵਾ ਧੋ ਧਾ ਕੇ ਫਿਰ ਇਹਦੇ ਤੇ ਭਾਂਡੇ ਜਿਹੜੇ ਸਜਾਵਾਂਗੇ, ਕਿਉਂਕਿ ਬਾਹਰ ਬਹੁਤ ਜ਼ਿਆਦਾ ਮੀਂਹ ਵਾ, ਇਸ ਕਰਕੇ ਆਪਾਂ ਇਹਦੇ ਤੇ ਭਾਂਡੇ ਜਿਹੜੇ ਆ ਨਾ ਨਹੀਂ ਸਜਾਵਾਂਗੇ, ਕਿਉਂਕਿ ਬਾਹਰ ਤੇ ਧੁੱਪ ਨਹੀਂ ਨਿਕਲੀ, ਆਪਾਂ ਧੋ ਧਾ ਕੇ ਜੇ ਛਾੜ ਪਾਵਾਂਗੇ ਤੇ ਸੁੱਕਣੇ ਨਹੀਂਗੇ। ਇਸ ਕਰਕੇ ਆਪਾਂ ਸਾਰਾ ਕੁਛ ਹਜੇ ਧੋ ਧਾ ਕੇ ਇਦਾਂ ਹੀ ਰੱਖੀ ਜਾਂਦੇ, ਕਲੋਜ਼ ਕੀਤਾ ਆ। ਜਦੋਂ ਇਹ ਧੁੱਪ ਲੱਗ ਜੂਗੀ ਤੇ ਇਹ ਜਿਹੜੇ ਆ ਸਾਰਾ ਕੁਛ ਲਾਹ ਕੇ ਆਪਾਂ ਬਾਹਰ ਧੋ ਕੇ ਫਿਰ ਨਵੇਂ ਸਿਰੇ ਤੋਂ ਆਪਾਂ ਇੱਥੇ ਵਿਛਾਵਾਂਗੇ। ਉੱਦਾਂ ਰਸੋਈ ਦੇ ਵਿੱਚ ਜ਼ਿਆਦਾ ਗੰਦ ਗੁੰਦ ਕਿਤੇ ਨਹੀਂ ਆ, ਕਿਉਂਕਿ ਰਸੋਈ ਆਪਾਂ ਜਾਣ ਲੱਗਿਆਂ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕੀਤੀ, ਸਾਰੀ ਰਸੋਈ ਹੀ ਜਿਹੜੀ ਆ ਸਾਫ਼ ਆ। ਬਸ ਮਤਲਬ ਕਿ ਥੋੜ੍ਹਾ ਜਿਹਾ ਜਿਹੜਾ ਵਾ ਭਾਂਡੇ ਭੁੰਡੇ ਵਾਸਤੇ ਧੋਣ ਨੂੰ ਚਾਹੀਦੀ ਆ, ਕਿਉਂਕਿ ਇੱਧਰ ਆਪਾਂ ਆਹ ਰੋਟੀ ਬਣਾ ਕੇ ਰੱਖੀ ਸੀ, ਫਿਰ ਬਾਅਦ ਚ ਖਾਂਦੇ ਆ। ਤੇ ਭਾਂਡੇ ਜਿਹੜੇ ਆ ਮੈਂ ਵੈਸੇ ਧੋ ਕੇ ਹੀ ਜਾਂਦੀ ਹੁੰਦੀ, ਪਰ ਇੱਕ ਵਾਰੀ ਆ ਕੇ ਫਿਰ ਆਪਾਂ ਇਹਨੂੰ ਫਿਰ ਤੋਂ ਆਪਾਂ ਧੋ ਕੇ ਰੱਖ ਲਿਆ ਤਾਂ ਕਿ ਮਿੱਟੀ ਘੱਟਾ ਜਿਹੜਾ ਪਿਆ ਵਾ ਤੇ ਉਹ ਇਹਦੇ ਤੋਂ ਨਿਕਲ ਸਕੇ। ਤੇ ਇੱਧਰ ਆਪਾਂ ਗੈਸ ਜਿਹੜਾ ਵਾ ਥੱਲੇ ਰੱਖਿਆ ਵਾ, ਕਿਉਂਕਿ ਗੈਸ ਜਿਹੜਾ ਆਪਾਂ ਉਹਦਾ ਥੱਲੇ ਰੱਖਿਆ ਉਹਦਾ ਇੱਕ ਕਾਰਨ, ਫਿਰ ਨਾ ਚੂਹੇ ਜਿਹੜੇ ਆ ਨਾ, ਚੂਹੇ ਬਾਈ ਚਾਂਸ ਪਿੱਛੋਂ ਦੀ ਬੂਹਾ ਬੰਦ ਹੋਵੇ, ਚੂਹਾ ਆ ਕੇ ਤੇ ਸਿਲੰਡਰ ਦੀ ਪੈਪ ਦੇ ਰਾਹ ਤੇ ਨਾ ਚੜ੍ਹ ਕੇ ਗੈਸ ਵਾਲੀ ਸੈਲਫ ਤੇ ਚੜ੍ਹ ਜਾਂਦਾ ਤੇ ਭਾਂਡਿਆਂ ਵਿੱਚ ਰਹਿੰਦਾ। ਇਸ ਕਰਕੇ ਆਪਾਂ ਪਹਿਲਾਂ ਹੀ ਗੈਸ ਥੱਲੇ ਰੱਖ ਕੇ, ਗੈਸ ਹੀ ਆਪਾਂ ਹਜੇ ਇਹਨੂੰ ਉੱਤੇ ਨਹੀਂ ਰੱਖਿਆ, ਸਾਫ਼ ਸੂਫ ਕਰਕੇ ਆਪਾਂ ਇਹਨੂੰ ਉੱਤੇ ਰੱਖਾਂਗੇ। ਬਾਕੀ ਰਸੋਈ ਦੀ ਸੈਲਫ ਜਿਹੜੀ ਹੈ ਥੋੜ੍ਹੀ ਜਿਹੀ ਹੈਗੀ ਆ, ਇਹ ਸੀਮਟ ਦੀ ਆ, ਤੇ ਚਲੋ ਬਾਬੇ ਨੇ ਕਿਰਪਾ ਕੀਤੀ ਤੇ ਵਧੀਆ ਵੀ ਬਣ ਜੂਗੀ ਇਸ ਤਰ੍ਹਾਂ ਦੀ। ਆਪਾਂ ਇੱਥੇ ਪੇਂਟ ਮਾਰਿਆ, ਪੇਂਟ ਜਿਹੜਾ ਨਾ ਜਿੱਥੇ ਜਿੱਥੇ ਕੋਈ ਗਰਮ ਚੀਜ਼ ਰੱਖੀ ਤੇ ਉੱਥੋਂ ਉੱਥੋਂ ਲੱਥ ਜਾਂਦਾ ਵਾ, ਹਨਾ, ਪੇਂਟ ਦਾ ਆਹੀ ਆ। ਤੇ ਚਲੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਜਾਣਕਾਰੀ? ਤੁਸੀਂ ਵੀ ਅਗਰ ਇਦਾਂ ਦੀਆਂ ਮਿੱਟੀ ਦੀਆਂ ਚੀਜ਼ਾਂ ਲਿਆਉਂਦੇ ਆ ਤੇ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਕਰਿਆ ਕਰੋ। ਇਹ ਚੀਜ਼ਾਂ ਬਹੁਤ ਦਿਨ ਤੱਕ ਹੰਢਦੀਆਂ, ਕਿਉਂਕਿ ਤੁਹਾਨੂੰ ਇੱਕ ਚੀਜ਼ ਤੁਸੀਂ ਵੀ ਵੇਖੀ ਹੋਣੀ, ਜਦੋਂ ਆਪਾਂ ਦੀਵੇ ਲਿਆਉਂਦੇ ਦੀਵਾਲੀ ਤੇ, ਤੇ ਪਹਿਲਾਂ ਲਿਆ ਕੇ ਆਪਾਂ ਉਹਨਾਂ ਨੂੰ ਨਾ ਪਾਣੀ ਦੇ ਵਿੱਚ ਡਬੋਂਦੇ ਆ ਤੇ ਉਹਨਾਂ ਦੇ ਵਿੱਚੋਂ ਕਿੱਦਾਂ ਸੁਰ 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 ਆਵਾਜ਼ ਆਉਂਦੀ ਨਾ, ਉਹ ਜਿਹੜੇ ਦੀਵੇ ਪਾਣੀ ਪੀਂਦੇ ਆ, ਉਹ ਆਪਾਂ ਇਸ ਲਈ ਪਾਣੀ 'ਚ ਡਬੋਂਦੇ ਆ ਕਿ ਮੁੜ ਕੇ ਦੀਵੇ ਜਿਹੜਾ ਵਾ ਤੇਲ ਨਾ ਪੀਣ, ਜਿਹੜਾ ਜਿੰਨਾ ਆਪਾਂ ਤੇਲ ਪਾਈਏ ਉਹਦੇ ਵਿੱਚ ਓਨਾ ਹੀ ਰਵੇ। ਇਸ ਕਰਕੇ ਪਹਿਲਾਂ ਆਪਾਂ ਲਿਆ ਕੇ ਦੀਵੇ ਭਿਉਂ ਕੇ ਫਿਰ ਉਹਨਾਂ ਨੂੰ ਦੋ ਤਿੰਨ ਘੰਟੇ ਭਿਉਂ ਕੇ ਫਿਰ ਪਾਣੀ 'ਚੋਂ ਕੱਢ ਕੇ ਸੁੱਕਣੇ ਪਾ ਦਈਦੇ ਕਿਸੇ ਛਿੱਕੂ 'ਚ, ਫਿਰ ਸ਼ਾਮਾਂ ਨੂੰ ਦੀਵੇ ਜਗਾਈਦੇ ਆ ਜਦੋਂ ਆਠਰ ਜਾਂਦੇ ਚੰਗੀ ਤਰ੍ਹਾਂ। ਤੇ ਇਹਨਾਂ ਨੇ ਵੀ ਪਹਿਲਾਂ ਜਿਹੜਾ ਪਾਣੀ ਆਪਾਂ ਪਾਇਆ ਨਾ ਤੇ ਇਹਦੇ ਵਿੱਚ ਨਾ ਰਸਿਆ ਵਾ ਪਾਣੀ ਇਹਦੇ ਥੱਲੇ ਵਾਲੀ ਜਗ੍ਹਾ ਦੇ ਵਿੱਚ, ਆ ਵੇਖੋ ਡਰੋਪ ਡਰੋਪ ਰਸਣ ਦਿਆ ਵਾ ਪਾਣੀ, ਕਿਉਂਕਿ ਪਾਣੀ ਪੀਣ ਦਾ ਹੀ ਹੈ ਚੰਗੀ ਤਰ੍ਹਾਂ। ਤੇ ਇਹ ਇੱਕ ਦੋ ਵਾਰੀ ਪਾਵਾਂਗੇ ਤਾਂ ਰਸੂਗਾ, ਉਸ ਤੋਂ ਬਾਅਦ ਇਹ ਸਾਰਾ ਠੀਕ ਹੋ ਜਾਣਾ ਵਾ। ਤੇ ਇਸੇ ਲਈ ਆਪਾਂ ਇਹ ਸਾਰਾ ਤੁਹਾਨੂੰ ਦੱਸਿਆ। ਬਾਕੀ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਾਂ ਹੋਰ ਵੀ ਤੁਹਾਨੂੰ ਨਾਲ ਨਾਲ ਵਿਖਾਉਂਦੇ ਹਾਂ, ਨਾਲ ਨਾਲ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਇੱਧਰ ਆਪਾਂ ਰੋਟੀ ਪਾਣੀ ਤੇ ਕਰ ਲਿਆ ਸੀ, ਲੱਗੇ ਸੀ ਚਾਹ ਬਣਾਉਣ। ਤੇ ਇੱਧਰ ਵੰਸ਼ ਜਿਹੜਾ ਵਾ, ਇੱਧਰ ਵੰਸ਼ ਆਪਣੇ ਸਕੂਲ ਦਾ ਵਰਕ ਕਰਨ ਦਿਆ ਵਾ, ਜੋ ਕਿ ਉਹਦਾ ਹੌਲੀਡੇ ਵਰਕ ਸੀ ਜਿਹੜਾ ਉਹਨੇ ਕੰਪਲੀਟ ਨਹੀਂ ਕੀਤਾ ਸੀ, ਤੇ ਹੁਣ ਲੱਗਾ ਵਾ ਆਪਣਾ ਵਰਕ ਕੰਪਲੀਟ ਕਰਨ। ਤੇ ਇਹਦਾ ਵਰਕ ਕੰਪਲੀਟ ਹੋ ਜਾਊਗਾ ਤੇ ਫਿਰ ਆਪਾਂ ਚਲੋ ਚੰਗਾ ਹੋਊਗਾ। ਤੇ ਇੱਧਰ ਆਪਣਾ ਜਿਹੜਾ ਵਾ ਬੈਗ ਦੇ ਵਿੱਚੋਂ ਜਿੰਨੇ ਵੀ ਆਪਣੇ ਕੱਪੜੇ ਸੀ ਸਾਰਾ ਕੱਢ ਕੇ ਆਪਾਂ ਖਲਾਰ ਪਾ ਲਿਆ ਵਾ, ਕਿਉਂਕਿ ਆਪਾਂ ਬੈਗ ਜਿਹੜੇ ਆ ਗੰਦੇ ਹੁੰਦੇ ਤੇ ਉਹਨਾਂ ਨੂੰ ਬਾਹਰ ਰੱਖਤਾ ਵਾ, ਮੀਂਹ ਪੈਣ ਦੇ ਇਸ ਕਰਕੇ ਆਪਾਂ ਨਹੀਂ ਧੋਤੇ। ਸਾਰੇ ਕੱਪੜੇ ਆਪਾਂ ਇੱਕ ਮੰਜੇ ਤੇ ਰੱਖਤੇ ਆ ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਦੇ ਵਿੱਚ ਪਹੁੰਚਾਵਾਂਗੇ, ਅਲਮਾਰੀਆਂ ਅਲਮੂਰੀਆਂ 'ਚ ਰੱਖਾਂਗੇ। ਤੇ ਕਿਉਂਕਿ ਬੈਗ ਆਪਾਂ ਖਾਲੀ ਕਰਤੇ ਬਿਲਕੁਲ। ਤੇ ਜਦੋਂ ਟ੍ਰੇਨ ਦੇ ਵਿੱਚ ਬੈਗ ਥੱਲੇ ਰਹਿੰਦੇ ਆ ਨਾ ਤੇ ਮਿੱਟੀ ਮੁੱਟੀ ਲੱਗਦੀ ਹੈ ਤੇ ਜੀਅ ਨਹੀਂ ਕਰਦਾ ਫਿਰ ਉਹਨਾਂ ਬੈਗਾਂ ਨੂੰ ਆਪਾਂ ਬੈੱਡ ਦੇ ਵਿੱਚ ਜਾਂ ਕਿਤੇ ਵਾੜੀਏ। ਪਹਿਲਾਂ ਧੋ ਲਓ, ਸਾਫ਼ ਕਰ ਲਓ, ਫਿਰ ਹੀ ਉਹਨਾਂ ਨੂੰ ਵਾੜਿਆ ਜਾਵੇ। ਤੇ ਇੱਧਰ ਮੈਂ ਚਾਹ ਬਣਾਉਣ ਲੱਗੀ ਤੇ ਨਵਦੀਪ ਲੱਗੀ ਲੱਗਦਾ ਨਿੰਬੂ ਪਾਣੀ ਬਣਾਉਣ।